ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਸਾਰੇ ਵੀਰਾਂ ਦਾ ਸਤਿਕਾਰ ਹੈ, ਜਿੰਨੇ ਵੀ ਵੀਰ ਪੁੱਜੇ ਹੋਏ ਹੈ, ਸਾਰਿਆਂ ਦਾ ਸਤਿਕਾਰ ਇਸ ਨਗਰ ਦੇ ਵਿੱਚ। ਰਾਸ਼ਟਰੀ ਖੇਡ ਕਲੱਬਾਂ ਭਿੜਨੀਆਂ, ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ। ਤੇ 1 ਜੁਲਾਈ ਨੂੰ ਵੱਡਾ ਮੇਲਾ, ਕੈਂਠਿਆਂ ਵਾਲਾ ਮੇਲਾ ਜਿਹੜਾ ਮਸ਼ਹੂਰ ਹੈ ਮਾਝੇ ਦੀ ਧਰਤੀ ਤੇ, ਠੱਠੇ ਪਿੰਡ ਦੇ ਵਿੱਚ ਖੇਡਿਆ ਜਾਂਦਾ, ਜਿੱਥੇ ਆਏ ਸਾਲ ਕਈ ਬੁਲਾਰਿਆਂ ਨੂੰ ਕੈਂਠੇ ਪਾਏ ਜਾਂਦੇ ਆ, ਅਨੇਕਾਂ ਖਿਡਾਰੀਆਂ ਨੂੰ ਕੈਂਠੇ ਪਾਏ ਜਾਂਦੇ ਆ। ਤੇ ਇਸ ਸਾਲ ਦੋ ਵੱਡੀਆਂ ਗੱਡੀਆਂ ਦੇ ਜਿਹੜੇ
ਇੰਤਜ਼ਾਰ ਹੋ ਰਿਹਾ। ਲੈ ਬਈ ਨੌਜਵਾਨਾਂ, ਪਹਿਲੀ ਰੇਡ
ਜੋਬਨ। ਲਓ, ਅੱਜ ਦੇ ਮੇਲੇ ਦੀ ਪਹਿਲੇ ਸ਼ੋਅ ਮੈਚ ਦੀ ਸ਼ੁਰੂਆਤ
ਜੋਬਨ ਦੀ ਰੇਡ ਨਾਲ।
ਸਾਹਮਣੇ ਦੇਖਾਂਗੇ, ਇਧਰਲੀ ਸਾਈਡ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਹਿਲੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ, ਜੈਕਾਰੇ ਦੇ ਨਾਲ ਸ਼ੁਰੂਆਤ ਕਰਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ, ਸਾਹਮਣੇ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਧਰਲੀ ਸਾਈਡ ਕੋਸ਼ਿਸ਼ ਕਰਦਾ ਨੌਜਵਾਨ, ਦੇਖਾਂਗੇ ਨੰਬਰ ਰੇਡਰ ਆਪਣੀ ਟੀਮ ਦੇ।
ਆ ਰਿਹਾ ਹੈ। ਕਹਿੰਦੇ ਬਈ ਤੂਫਾਨ ਦੀ ਪਹਿਲੀ ਰੇਡ ਆਪਣੀ ਟੀਮ ਦੇ ਵੱਲੋਂ। ਲੈ ਬਈ ਨੌਜਵਾਨਾਂ, ਟੇਕ ਕੇ ਮੱਥਾ, ਹੋ ਜਾ ਸ਼ੁਰੂ। ਪਤਾ ਲੱਗ ਜੇ ਕਿ ਕੋਚਾਂ ਨੇ ਤਿਆਰੀ ਕਰਵਾਈ ਹੈ। ਇੱਕ ਵਾਰੀ ਟੀਮ ਪਹੁੰਚ ਗਈ, ਕੁੰਡੀਆਂ ਦੇ ਸਿੰਗ ਫਸਾ ਦੇ, ਇੱਕ ਵਾਰੀ ਪਤਾ ਲੱਗ ਜੇ ਕਿ ਰੇਡ ਨੌਜਵਾਨ ਨੇ ਪਾਈ ਹੈ। ਤੂਫਾਨ ਕਹਿੰਦੇ ਗੱਭਰੂ ਨੂੰ, ਤੂਫਾਨ ਕਹਿੰਦੇ ਨੇ। ਲੈ ਬਈ ਮੈਚ ਪੈ ਗਿਆ।
ਸਾਈਡ ਮੈਨੂੰ ਲੱਗਦਾ ਜਿਹੜੇ ਮੁੰਡੇ ਦਾ ਸਨਮਾਨ ਸੋਨੇ ਦੀ ਮੁੰਦਰੀ ਦੇ ਨਾਲ ਕੀਤਾ ਜਾਣਾ ਤੇ ਰਾਜਾ ਕੋਸ਼ਿਸ਼ ਕਰ ਰਿਹਾ ਨੰਬਰ ਨੂੰ ਕੈਨੇਡਾ, ਨੂਰ ਇੰਗਲੈਂਡ, ਇਹਨਾਂ ਭਰਾਵਾਂ ਵੱਲੋਂ ਵੱਡਾ ਸਨਮਾਨ ਦੋਦੇ ਪਿੰਡ ਦੇ ਰਾਜੇ ਦਾ ਗੋਲਡ ਰਿੰਗ ਸੋਨੇ ਦੀ ਮੁੰਦਰੀ ਦੇ ਨਾਲ ਕੀਤਾ ਜਾਣਾ ਹੈ। ਲਓ, ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਪਰ ਇਧਰਲੀ ਸਾਈਡ ਇੱਕ ਜਲਾਲਪੁਰੀਆ ਪਾਲਾ, ਇੱਕ ਪਾਲਾ ਸਾਂਗਣੇ ਵਾਲਾ ਇਸ ਵੇਲੇ ਕੋਸ਼ਿਸ਼ ਕਰ ਰਿਹਾ। ਜ਼ਿਲ੍ਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀ
ਜਾਣਾ ਗੁਰਦੁਆਰੇ ਬਈ, ਗੁਰਦੁਆਰੇ ਜਾ ਕੇ।
ਲਓ, ਸਾਹਮਣੇ ਚੋਟੀ ਦੇ ਸ਼ੁਰੂਆਤੀ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਮੈਂ ਬੇਨਤੀ ਕਰਾਂਗਾ, ਖਾਲਸਾ ਲਾਈਟ ਐਂਡ ਸਾਊਂਡ, ਵੱਡੀ ਸਾਊਂਡ ਇਸ ਇਲਾਕੇ ਦੀ ਹੈ, ਭਰਾ ਬਣ ਕੇ ਸਾਊਂਡ ਜਿਹੜੀ ਸੈੱਟ ਕਰਨਗੇ, ਕਿਉਂਕਿ ਮੱਲ ਬਹੁਤ ਚੋਟੀ ਦੇ ਭਿੜਨੇ ਹੈ। ਥੋੜ੍ਹੀ ਕਿੰਤੂ ਪਰੰਤੂ ਜਿਹੜੀ ਸਾਊਂਡ ਦੇ ਵਿੱਚ ਨਜ਼ਰੀ ਆ ਰਹੀ ਹੈ, ਇਹ ਕਿੰਤੂ ਪਰੰਤੂ ਜਿਹੜੀ ਦੂਰ ਕਰਦੀ ਹੈ। ਆਓ, ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰਾਜਾ ਹੋ ਮੂਹਰੇ, ਪਰ ਇਧਰਲੀ ਸਾਈਡ ਟੱਚ ਡਬਲ ਦਾ ਇਸ਼ਾਰਾ ਤੇ ਛੋਟਾ ਵੀਰ ਕਰਨ ਗੱਲ ਕਰਦਾ ਹੈ।
ਕਿਆ ਬਾਤ ਆ ਗੱਭਰੂ, ਇੱਕ ਵਾਰੀ ਪੱਟ ਤੇ ਮਾਰ ਕੇ ਥਾਪੀ ਪਾ ਦੇ ਰੇਡ, ਪਤਾ ਲੱਗ ਜੇ ਨੌਜਵਾਨਾਂ। ਕਿਆ ਬਾਤ ਹੈ, ਫਸ ਗਏ ਕੁੰਡੀਆਂ ਦੇ ਸਿੰਗ। ਲੈ ਬਈ ਨੌਜਵਾਨ ਕਰਦਾ ਹੋਇਆ ਟੱਕਰ ਪੂਰੀ, ਟੱਕਰ ਪੂਰੀ ਚੱਲ ਰਹੀ। ਹੁਣ ਦੇਖਦੇ ਕਿ ਲੈ ਵੀ ਲੈ ਗਿਆ ਨੰਬਰ 7। ਜੋੜਦਾ ਹੋਇਆ ਰੇਡਰ, ਬਹੁਤ ਹੀ ਕਮਾਲ ਦੀ ਰੇਡ। ਔਰ ਇਧਰੋਂ ਸਾਡਾ ਵੀਰ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ, ਕਬੱਡੀ ਪੈ ਰਹੀ ਹੈ। ਦੇਖਦੇ ਹੁਣ ਵੀ ਰੇਡਰ ਦਾ ਨੰਬਰ ਹੁੰਦਾ ਏ ਕਿ ਨੰਬਰ ਜਾਫੀ ਲੈ ਕੇ ਜਾਂਦਾ ਏ। ਇੱਕ ਪਾਸੇ ਰਾਜਾ ਚੈਨ ਦੇ ਵਿੱਚ ਲੱਗਾ ਏ, ਕਹਿੰਦੇ ਗੋਲਡ ਰਿੰਗ ਨਾਲ ਸਨਮਾਨ ਹੋਣਾ ਏ ਗੱਭਰੂ ਦਾ। ਦੇਖਦੇ ਵੀ ਕੌਣ ਕੋਸ਼ਿਸ਼ ਕਰਦਾ। ਲੈ ਬਈ کیا بات ہے، پر لے گیا نوجوان نمبر دی شروعات۔
لؤ سامنے ایدھرلی سائیڈ دیکھاں گے، نوجوان کبڈی پاؤن دے لئی تیار بر تیار ہے۔ مل چار تیار بر تیار نیں، کون بلے بلے کرواوے گا؟ جاپھی چار تے ریڈر اک۔ آؤ راجے کھیلے کردے فٹ، لکھ کے نام کھڈاری دا، گہنا بن جو مترا اوہدی زندگی۔ دے سنمان داس دے وی کیتے جانے آ۔ جیت حلوائی دودے پنڈ والا میری زندگی دا مان ہے، وڈا مان تے ستکار 11,000 دی نقدی راشی دے نال اج داس دا وی کیتا جانا ہے۔ نال ہیپی سندھو ساڈا ویر کھالڑا بساں والے، اس بھرا ولوں شاندار کپ دتا جانا ہے۔ طوفان دی ریڈ، آہ منڈے بھڑدے چٹیاں نکراں والے، لگیا پیا زور نمبر ریڈر دا طوفان۔ آہ سامنے نوجوان کبڈی پاؤن دے لئی تیار بر تیار ہے۔ اڑو تڑی پیندے جدوں پیچے سوہنیا، اوئے دور ہوندے دلاں دے بھلیکھے سوہنیا۔ اگلا وی 21آں دی 31 موڑ دا، راجے کھیلے دبکا بگانے پت دا، وجدا فراٹا جیویں نیلے فورڈ دا۔ پر سامنے کون کردا کوشش؟ اے بلے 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 بلے، ٹھٹھگڑھ دی ਟੀਮ ਦਾ ਖਿਡਾਰੀ تے وڈیاں رونقاں 4 تریک نوں پنڈ ٹھٹھگڑھ دے وچ لگنیاں۔ دلباغ ٹھٹھگڑھ والا ساڈا ویر کھلے سدے پتر لا رہیا ہے، پر ایہہ ਸਾਹਮਣੇ ਦੇਖਾਂਗੇ ਨੰਬਰ ਰੇਡਰ ਦਾ, ਨੰਬਰ ਸਟਾਪਰ ਦਾ ਹੈ।
ਰੇਡਰ ਦਾ। لے بئی نوجوانا، ہو جا شروع۔ لے بئی کھیڈ میدان ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਚਿੱਟੀ ਨਿੱਕਰ ਗੱਭਰੂ ਦੀ। ਹੁਣ ਦੇਖਦੇ ਬਈ ਕੌਣ ਕੋਸ਼ਿਸ਼ ਕਰਦਾ। ਲੈ ਬਈ ਰਾਜਾ, ਰਾਜਾ ਕੋਸ਼ਿਸ਼ ਕਰਦਾ ਹੋਇਆ। ਲੈ ਬਈ ਰਾਜਾ, ਲੈ ਬਈ, ਕਿਆ ਬਾਤ ਹੈ।
ਆਓ ਸਾਹਮਣੇ ਮਾਰੋ ਤਾੜਾ ਗੱਡ ਕੇ ਇੱਕ ਵਾਰੀ।
ਤਾੜੀ ਇੱਕ ਵਾਰੀ ਗੱਡ ਕੇ ਮਾਰ ਦਿਓ ਰਾਜੇ ਦੇ ਨਾਂ ਤੋਂ ਤਾੜੀ ਇੱਕ, ਮਾਣ ਗੱਭਰੂ।
ਨੌਜਵਾਨ ਚੋਟੀ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਆਹ ਜੱਫਿਆਂ ਕਰਕੇ ਗੋਲਡ ਰਿੰਗ ਸੋਨੇ ਦੀ ਮੁੰਦਰੀ ਪੈਣੀ ਹੈ। ਤੇ ਮੈਂ ਵਿਸ਼ੇਸ਼ ਤੌਰ ਤੇ ਸਤਿਕਾਰ ਕਰੂੰਗਾ ਇਸ ਇਲਾਕੇ ਦੇ, ਇਸ ਪਿੰਡ ਦੇ ਸਾਡੇ ਸਲਵਿੰਦਰ ਸਿੰਘ ਜੀ, ਨਾਲ ਇਹਨਾਂ ਗਰਾਊਂਡਾਂ ਦੇ ਵਿੱਚ ਨਹੀਂ ਆਉਂਦੇ ਤੇ ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ ਪੁੱਜਦਾ ਕੀਤੇ। ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ, ਹੁਣ ਦੇਖਾਂਗੇ ਕੌਣ ਸਿਰਾ ਕਰਵਾਵੇਗਾ, ਕੌਣ ਗੱਲ ਟਿਕਾਣੇ ਲਾਵੇਗਾ। ਗੱਲ ਸਮੇਂ ਦੀ ਹੈ। ਆਓ ਸਾਹਮਣੇ ਇਧਰਲੀ ਸਾਈਡ ਫੌਜੀ ਸਾਡਾ ਵੀਰ ਨਾਰਲੀ ਪਿੰਡ ਵਾਲਾ ਆਇਆ। ਵੱਡੇ ਐਲਾਨ 10 ਦੇ ਲਈ ਕਰਵਾਏ ਆ। ਸਾਹਮਣੇ ਦੇਖਾਂਗੇ ਨੌਜਵਾਨ ਕਬੱਡੀ ਪਾ ਰਿਹਾ। ਲੈ ਵੀ ਕਰਨ ਤੇ ਕਰਨ ਗੱਲ।
ਕਿਆ ਬਾਤ ਆ ਨੌਜਵਾਨਾਂ, ਜੋਬਨ ਦੀ ਰੇਡ। ਲੈ ਵੀ ਡਬਲ ਟੱਚ ਦਾ ਇਸ਼ਾਰਾ। ਨੰਬਰ ਜੋੜ ਕੇ ਔਰ ਇੱਧਰ ਤੂਫਾਨ ਦੀ ਰੇਡ ਪੈ ਚੁੱਕੀ, ਤੂਫਾਨ ਦੀ। ਕਹਿੰਦੇ ਗੱਭਰੂ ਨੂੰ ਤੂਫਾਨ ਕਹਿੰਦੇ ਨੇ। ਆਉਂਦੇ ਜਾਣ ਰੋਕਣੀ ਤੂਫਾਨ ਜੱਟ ਨੂੰ, ਪਰ ਇੱਧਰ ਤੂਫਾਨ ਰੇਡ ਪਾਉਂਦਾ ਹੋਇਆ। ਹੁਣ ਦੇਖਦੇ ਵੀ ਗੱਭਰੂ ਨੇ ਕੋਸ਼ਿਸ਼ ਕੀਤੀ ਹੈ, ਦੇਖੋ ਵੀ ਤੂਫਾਨ ਨਾ, ਕਿਆ ਬਾਤ ਹੈ। ਚੱਲ ਪਈ ਹੋਈ ਰੇਡ, ਕੋਸ਼ਿਸ਼ ਦੋਵੇਂ ਨੌਜਵਾਨਾਂ ਦੀ, ਪਰ
ਐਕਸ਼ਨ ਕਰਦਾ ਹੈ। ਲਓ ਥਾਪੀ ਮਾਰ ਕੇ ਮੁੰਡੇ ਨੇ ਦੱਸ ਦਿੱਤਾ ਵੀ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਮੈਂ ਜੋੜਿਆ। ਲਓ ਸਾਹਮਣੇ ਦੇਖਾਂਗੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਮੱਲ ਚਾਰ ਨੇ, ਪਰ ਦੂਜੀ ਸਾਈਡ ਆਓ ਪਾਲਾ, ਪਾਲਾ ਬਾਬਾ, ਆਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਕੋਸ਼ਿਸ਼। ਸ਼ਹੀਦ ਬਾਬਾ ਬਲਾਕਾ ਸਿੰਘ ਸਾਹਿਬ ਜੀਆਂ ਦੀ ਧਰਤੀ ਹੈ। ਆਓ ਸਾਂਗੜਾ ਪਿੰਡ ਹੈ, ਲੱਗਿਆ ਪਿਆ ਜ਼ੋਰ ਤੇ
ਮਾਰਦਾ ਹੈ ਗੱਭਰੂ, ਐਕਸ਼ਨ, ਐਕਸ਼ਨ ਚੱਲ ਰਹੇ ਨੇ ਪੂਰੇ। ਔਰ ਇੱਧਰ ਖੇਡ ਮੈਦਾਨ ਦੇ ਵਿੱਚ ਰੇਡ ਪੈ ਚੁੱਕੀ ਹੈ। ਹੁਣ ਦੇਖਦੇ ਵੀ ਕਿਹੜਾ ਕੋਸ਼ਿਸ਼ ਕਰਦਾ ਹੈ, ਕਿਹੜਾ ਨੌਜਵਾਨ ਹੈ ਡੱਕਦਾ ਹੈ ਗੱਭਰੂ ਨੂੰ। ਉਧਰ ਵੀ ਰਾਜਾ ਵੀ ਚੈਨ ਦੇ ਵਿੱਚ, ਰਾਜਾ ਕੋਸ਼ਿਸ਼ ਕਰਦਾ ਹੋਇਆ, ਰਾਜੇ ਦੀ ਵਧੀਆ ਕੋਸ਼ਿਸ਼। ਕਿਆ ਬਾਤ ਹੈ, ਟੱਕਰ ਨੌਜਵਾਨਾਂ ਦੀ, ਬਰਾਬਰ ਦੀ ਟੱਕਰ ਬਿਲਕੁਲ। ਔਰ ਇੱਧਰ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ, ਰੇਡਰ ਦੇ ਹਿੱਸੇ ਦੇ ਵਿੱਚ ਪੁਆਇੰਟ ਜਿਹੜਾ ਆ ਚੁੱਕਿਆ ਹੈ। ਔਰ ਇੱਧਰ ਰੇਡ ਪੈ ਚੁੱਕੀ ਹੈ ਗੱਭਰੂ ਦੀ, ਨੌਜਵਾਨ ਦੀ ਰੇਡ ਪੈ ਚੁੱਕੀ ਹੈ। ਹੁਣ ਦੇਖਦੇ ਵੀ ਚੌਹਾਂ ਵਿੱਚੋਂ ਕੌਣ ਤਿਆਰੀ ਖਿੱਚਦਾ ਹੈ, ਕੌਣ ਟੱਚ ਕਰਦਾ ਹੈ। ਲੈ ਵੀ ਇੱਧਰ ਫਿਰ ਤੋਂ ਇੱਕ ਵਾਰ ਕੁੰਡੀਆਂ ਦੇ ਸਿੰਗ ਫਸ ਗਏ ਨੇ। ਆਏ ਕਿਆ ਬਾਤ ਆ, ਓ ਬੱਲੇ, ਪਰ ਦੱਬ ਲਿਆ ਈ ਇੱਧਰ।
ਤੇ ਕਰਨ ਸਾਡਾ ਵੀਰ ਖਾੜੇ ਵਾਲਾ ਕਹਿੰਦਾ ਵੀ 200 ਦੇ ਮਾਣ ਤੇ ਸਤਿਕਾਰ ਕਰ ਦਿਆਂਗੇ। ਇਹ ਵੀ ਅਰਸ਼ ਕੌਣ ਹੈ? ਹੱਥ ਖੜ੍ਹਾ ਕਰੇ ਇੱਕ ਵਾਰੀ। ਤੇ ਲਾ ਚੋਟੀ ਦਾ ਜੱਫਾ ਮੁੰਡਿਆ, ਦਵਾਈਏ ਤੈਨੂੰ 200 ਦਾ ਨੋਟ ਜਾਂ ਫਿਰ 100-100 ਦੇ ਦੋ ਨੋਟ।
ਕਿਆ ਬਾਤ ਹੈ, ਅਰਸ਼ ਕੋਸ਼ਿਸ਼ ਕਰਦਾ ਹੋਇਆ ਲੱਗਦਾ ਭਾਜੀ ਨੋਟ ਜੇਬ 'ਚ ਪਾ ਲਿਆ ਗੱਭਰੂ ਨੇ, ਨੋਟ ਜੇਬ 'ਚ ਪਾ ਲਿਆ ਗੱਭਰੂ ਨੇ, ਨੋਟ ਜੇਬ 'ਚ ਪੈ ਗਿਆ ਇੱਧਰ। ਕਿਆ ਬਾਤ ਹੈ, ਪੁਆਇੰਟ ਆਪਣੇ ਹਿੱਸੇ ਦੇ ਵਿੱਚ ਜੋੜਦਾ ਹੋਇਆ, ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਔਰ ਇੱਧਰ ਜੋਬਨ ਦੀ ਰੇਡ ਪੈ ਗਈ ਹੈ, ਜੋਬਨ ਦੀ। ਔਰ ਕਿਆ ਬਾਤ ਹੈ, ਇੱਧਰ ਟੱਚ ਹੋ ਗਿਆ, ਕੁੰਡੀਆਂ ਦੇ ਸਿੰਗ ਫਸ ਗਏ ਫਿਰ ਤੋਂ ਇੱਕ ਵਾਰ। ਓਏ ਹੋਏ, ਪੈ ਗਈ ਕੈਂਚੀ। ਔਰ ਇੱਧਰ ਪੁਆਇੰਟ ਜਿਹੜਾ ਫਿਰ ਤੋਂ
ਸਾਹਮਣੇ ਤੂਫਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਖੜ ਖੜ ਵੇਂਹਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਏ ਤੂਫਾਨ ਹਟ ਜੋ ਪਾਸੇ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਹਾਂ।
ਪੈ ਚੁੱਕੀ ਹੈ। ਦੇਖਦੇ ਵੀ ਕਿਹੜਾ ਨੌਜਵਾਨ ਕੋਸ਼ਿਸ਼ ਕਰਦਾ ਹੈ। ਰਾਜੇ ਨੂੰ ਕਹਿੰਦੇ ਮੁੰਦਰੀ ਨਾਲ ਸਨਮਾਨ ਹੋਣਾ ਹੈ ਤੇ ਅਰਸ਼ ਦੇ ਜੱਫੇ ਤੇ 500 ਦਾ ਮਾਣ ਹੋਣਾ ਹੈ। ਅਰਸ਼ ਦੇ ਇੱਕ ਜੱਫੇ ਲਾਉਣ ਤੇ 500 ਦਾ ਮਾਣ। ਲੈ ਵੀ ਰਾਜਾ ਕੋਸ਼ਿਸ਼ ਕਰਦਾ ਹੋਇਆ, ਰਾਜੇ ਨੇ ਕੋਸ਼ਿਸ਼ ਕੀਤੀ ਹੈ। ਹੁਣ ਦੇਖਦੇ ਵੀ ਟੱਕਰ ਬਰਾਬਰ ਦੀ ਹੈ, ਪਰ ਪੁਆਇੰਟ
ਇਹਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜਦੀਆਂ। ਉਧਰ ਖਾਲੜੇ ਵਾਲੇ ਨੌਜਵਾਨ ਦਾ ਇੱਕੋ ਜੱਫਾ ਹੈ 1000 ਦਾ, ਭੇਜਾ ਸੰਧੂ ਦੇ ਨਾਲ। ਕਰਨ ਸਾਡਾ ਵੀਰ ਹੈ ਖਾਲੜੇ ਵਾਲਾ, ਇੱਕੋ ਜੱਫਾ 1000 ਦਾ। ਪਰ ਇਧਰਲੀ ਸਾਈਡ ਕਿੰਨੇ ਗੱਡਾ ਡਈਆਂ ਤੇ ਕਰਤਾ। ਆਓ ਪਾਲਾ ਮੇਰੇ ਮਿੱਤਰੋ ਸਾਂਗੜੇ ਵਾਲਾ, ਆਓ ਬੋੜੂ ਪੁਲ ਦਾ ਇਲਾਕਾ ਹੈ, ਅੰਮ੍ਰਿਤਸਰ ਦਾ ਇਲਾਕਾ ਹੈ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਪਾਲਾ ਕਰਦਾ ਕੋਸ਼ਿਸ਼, ਕਰਦਾ ਕਮਾਲ। ਵੇਲ ਹੁੰਦੀ ਹੈ। ਲਓ ਸਾਹਮਣੇ ਦੇਖਾਂਗੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰਾਜਾ ਹੋ ਮੂਹਰੇ ਕਰਾ, ਬਹਿ ਜਾ, ਬਹਿ ਜਾ। ਦੁਨੀਆ ਖੜਕਾ ਦੜਕਾ ਭਾਲਦੀ ਹੈ। ਮੇਲਾ ਘਰ ਦਾ, ਮੇਲਾ ਪਿੰਡ ਦਾ। ਆਓ ਕੁਝ ਨਾ ਕੁਝ ਕਰਕੇ ਦਿਖਾਉਣਾ ਪੈਣਾ ਹੈ। ਗੋਲਡ ਰਿੰਗ ਸੋਨੇ ਦੀ ਮੁੰਦਰੀ ਦੇ ਨਾਲ ਵੱਡਾ ਮਾਣ ਸਨਮਾਨ ਮਹਾਂਵੀਰ ਸਰਪੰਚ ਸਾਡਾ ਵੀਰ ਕਹਿੰਦਾ ਹੈ। ਔਰ ਸਾਰੇ NRI ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰਾਜੇ ਦਾ ਤੀਜਾ ਇੱਕ ਵਾਰੀ ਗੱਡ ਕੇ ਸਾਹਮਣੇ ਰੇਡ ਪੈ ਗਈ, ਲੈ ਵੀ ਕਰਨ ਕਰ ਗੱਲ।
ਇੱਧਰ ਵੀ ਜੋਬਨ ਦੀ ਰੇਡ ਪਈ ਹੋਈ ਹੈ।
ਜੋਬਨ ਦੀ ਰੇਡ ਪਈ ਹੋਈ اے، ਜੋਬਨ ਦੀ ਰੇਡ ਪਈ ਹੋਈ اے، ਟੱਚ ਨਹੀਂ ਹੋਇਆ। ਗੱਭਰੂ ਨੇ ਇੱਕ ਵਾਰੀ ਇਸ਼ਾਰਾ ਕੀਤਾ ਸੀ ਕਿ ਟੱਚ ਹੋ ਗਿਆ ਏ। ਲੈ ਵੀ ਨੌਜਵਾਨ ਕੋਸ਼ਿਸ਼ ਕਰਦਾ ਰਿਹਾ, ਪਰ ਪੁਆਇੰਟ ਜੋ
ਕਰਨ, ਤੂੰ ਮੈਚ ਬੋਲ ਰਿਹਾ ਤੇ ਮੈਨੂੰ ਐਂ ਲੱਗਦਾ ਜਿਵੇਂ ਜਸਵਿੰਦਰ ਕੋਛੜ ਬੋਲ ਰਿਹਾ ਹੋਵੇ। ਉਹ ਕਹਿੰਦਾ ਹੁੰਦਾ ਨਾ, ਉਹ ਨਾ ਸਾਰਾ ਟੱਬਰ ਈ ਪੈ ਗਿਆ। ਉਹ ਕੀ ਹੋ ਗਿਆ ਤੁਹਾਨੂੰ? ਕਮਾਲ ਦੀ ਗੱਲ, ਉਹ ਵੇਖ ਕੇ ਨਿੱਕਾ ਜਿਹਾ ਤੇ ਸਾਰਾ ਟੱਬਰ ਈ ਪੈ ਗਿਆ। ਆਓ ਦੇਖਾਂਗੇ ਸਾਹਮਣੇ ਇਧਰਲੀ ਸਾਈਡ। ਕੋਛੜ ਸਾਹਿਬ ਨੇ ਫੌਜੀਆ ਬੋਲਿਆ ਤੇ ਬੱਬਾ ਕਿਤੇ ਦੀ ਕਿਤੇ ਪਹੁੰਚ ਗਿਆ। ਬੱਬੇ ਦੇ ਵੱਡੇ ਤੇ ਵੱਡੇ ਸਨਮਾਨ ਜਿਹੜੇ ਹੋਣੇ ਆ ਤੇ ਹੋ ਸਕਦਾ NRI ਭਰਾਵਾਂ ਦੀ ਬਦੌਲਤ ਬਾਜ ਭਲਵਾਨ ਜੀ ਬੱਬੇ ਦਾ ਵੀ ਵੀਜ਼ਾ ਜਿਹੜਾ ਹੈ ਥੋੜ੍ਹੇ ਟਾਈਮ ਦੇ ਵਿੱਚ ਆ ਜਾਵੇ। ਸਾਹਮਣੇ ਦੇਖਾਂਗੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾ ਰਿਹਾ ਤੇ ਇਧਰਲੀ ਸਾਈਡ ਦੇਖਾਂਗੇ ਨੌਜਵਾਨ ਕਰਦਾ ਕੋਸ਼ਿਸ਼, ਕਰਦਾ ਕਮਾਲ, ਲੱਗਿਆ ਪਿਆ ਜ਼ੋਰ। ਆਓ ਫੜ ਕੇ ਗੁੱਟ ਬਗਾਨਾ ਪੁੱਤ ਕਹਿੰਦਾ ਛੁੱਟ। ਬੱਲੇ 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 ਬੱਲੇ, ਕਬੱਡੀ, ਕਬੱਡੀ, ਕਬੱਡੀ। 30 ਸੈਕਿੰਡ ਦੀ ਖੇਡ ਕਬੱਡੀ ਦਾ ਜੱਫਾ ਐਨ ਬੱਲੇ ਬੱਲੇ ਕਰਵਾ ਗਿਆ। ਪੈਂਦੀ ਰੇਡ ਤੇ ਬੋਲ ਕਰਨ ਦੇ।
ਲੈ ਬਈ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ ਬਿਲਕੁਲ ਚੋਟੀ ਦੇ। ਲੈ ਵੀ ਅਰਸ਼ ਕੋਸ਼ਿਸ਼ ਕਰਦਾ ਹੋਇਆ, ਲੱਗਦਾ 500 ਦਾ ਨੋਟ ਜੇਬ 'ਚ ਪਾਊ। ਨਹੀਂ।
ਬੇਨਤੀ ਹੈ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਨੂੰ ਮੇਰੀ ਬੇਨਤੀ ਹੈ, ਤਾਬੇ ਭਲਵਾਨ ਦੀ ਟੀਮ ਨੂੰ ਮੇਰੀ ਬੇਨਤੀ ਹੈ, ਕਰ ਤਿਆਰੀ ਜਲਦੀ ਦੇ ਨਾਲ, ਖੇਡ ਦੇ ਮੈਦਾਨ ਵੱਲ ਜਲਦੀ ਦੇ ਨਾਲ ਕੂਚ ਕਰੇਗੀ। ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ ਹੈ, ਸ਼ੂਰਵੀਰ ਬਲਵਾਨਾਂ ਦਾ ਹੈ, ਰਿਸ਼ੀ ਮੁਨੀ ਅਵਤਾਰਾਂ ਦਾ ਹੈ, ਨਿਹੰਗ ਸਿੰਘ ਸਰਦਾਰਾਂ ਦਾ ਹੈ। ਆਓ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਰਾਜਾ ਤਿਆਰ ਬਰ ਤਿਆਰ ਹੈ, ਜਿਹਨੇ ਪਹਿਲਾਂ ਜੱਫੇ ਲਾ ਲਾ ਕੇ ਐਨ ਬੱਲੇ ਬੱਲੇ ਕਰਵਾਈ ਹੈ। ਤਿੰਨ ਟੱਚ ਲਏ ਤੇ ਤਿੰਨੇ ਜੱਫੇ ਲਾਏ ਹੈ। ਰਾਜਾ ਹੋ ਮੂਹਰੇ, ਪਰ ਇਧਰਲੀ ਸਾਈਡ ਦੇਖਾਂਗੇ।
ਲੈ ਵੀ ਨੌਜਵਾਨ ਦੀ ਪਈ ਹੋਈ ਰੇਡ। ਬਹੁਤ ਵਧੀਆ ਨੌਜਵਾਨ ਖੇਡ ਰਹੇ ਨੇ, ਬਹੁਤ ਵਧੀਆ ਮੈਚ ਦਾ ਬਿਲਕੁਲ ਨਜ਼ਾਰਾ ਆ ਰਿਹਾ ਏ। ਰਣਜੋਤ ਬਾਈ ਨੇ ਵੱਡੀ LCD ਲਾ ਲਈ ਏ ਬਾਜੀ। ਫੋਨ ਆ ਗਿਆ ਨਿਸ਼ਾਨ ਬਾਈ ਕਿ ਵੱਡੀ LCD ਤੇ ਮੈਚ ਚੱਲ ਰਹੇ ਨੇ ਤੇ ਮੈਚ ਚੋਟੀ ਦੇ ਕਰਵਾ ਰਹੇ ਨੇ ਸਾਡੇ ਬਾਜ ਸਰਪੰਚ ਸਾਹਿਬ, ਕਿਉਂਕਿ ਸਰਪੰਚ ਸਾਹਿਬ ਜੁੜ ਗਿਆ ਏ। ਲੈ ਵੀ ਪੁੱਠੀ ਕੈਂਚੀ ਮਾਰਤੀ ਏ ਚੋਬਰ ਨੇ, ਪੁੱਠੀ ਕੈਂਚੀ ਮਾਰਦੇ ਵੇਖਦੇ ਕਿ ਛੁੱਟਦੀ ਕਿ ਨਹੀਂ, ਪਰ ਇਹ ਕਹਿੰਦੇ ਜਾਮ ਹੀ ਕਰਦੇ।
ਉਧਰ ਕਹਿੰਦੇ ਫਰਵਰੀ ਮਹੀਨੇ ਵਿੱਚ ਮੇਜਰ ਲੀਗ ਫੈਡਰੇਸ਼ਨ ਦਾ ਕਹਿੰਦੇ ਮਨਸੂਰਵਾਲ ਬੇਟ ਦੇ ਵਿੱਚ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ ਤੇ ਉਸ ਕਬੱਡੀ ਕੱਪ ਦੇ ਉੱਪਰ ਮਣੀ ਮਾੜੀ ਮੇਘੇ ਵਾਲਾ ਸਾਡਾ ਵੀਰ ਰਹਿੰਦਾ ਪੱਕੇ ਤੌਰ ਤੇ ਬੈਲਜੀਅਮ ਦੇ ਵਿੱਚ ਤੇ ਇਟਲੀ ਦੇ ਪ੍ਰਮੋਟਰਾਂ ਨੇ ਕਰਵਾਏ ਹੈ। ਸਾਡੇ ਕਾਲਾ ਸੋਮਲ ਤੇ ਨਾਲ ਸਾਡੇ ਘੁੰਮਣ ਬ੍ਰਦਰ, ਨਾਲ ਵਿਸ਼ੇਸ਼ ਤੌਰ ਤੇ ਸਤਿਕਾਰ ਕਰਾਂਗੇ ਸਾਡੇ ਬਾਜ ਮਾਨ ਤੇ ਸੁੱਖ ਸੰਧੂ ਸਾਡਾ ਵੀਰ। ਕਹਿੰਦਾ ਵੀ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਵੱਡਾ ਕਬੱਡੀ ਕੱਪ اوہ کھیڈیا۔ کپ دے اپر منی ماڑی میگھے والے دا وڈا سنمان ہارلے موٹر سائیکل دے نال کیتا جانا اے۔ میں دلوں مبارکاں اس بھرا نوں دے رہیا جس بھرا دی بدولت ماجھے دے کئی کبڈی کھڈاریاں دے ویزے یورپ دے لگدے آ تے اج وی اوہناں ملاں دے جیہڑے چرچے کراں گے جنہاں کھڈاریاں نے تھوڑے کو دناں نوں جیہڑا ودیشاں دی دھرتی تے اپنی پاری کھیڈن۔ ویر دا دلوں ستکار اے تے پوائنٹاں دی ذمہ واری سانبھی بیٹھا ساڈا ویر، میں دلوں ستکار کراں گا۔ سارے ویر ستکار دے یوگ نیں۔ باز بھلوان جی کبڈی دے نال گھلی ملی شخصیت نیں کہہ سکدے آں۔ پہلاں آپ کبڈی کھیڈی اے تے سامنے دیکھاں گے ایدھرلی سائیڈ لگیا پیا زور، وکھرا سواد اے کھیڈ کبڈی دا۔ نال جیت ہونی ساڈے ویر نیں، ہیپی سندھو کھالڑا بساں والے، اوہناں دا ستکار اے۔ لؤ سامنے طوفان کبڈی پا رہیا، کرن چک لا مائیک، کر دے صفت منڈے دی۔
لے بئی طوفان، منڈے نوں طوفان کہندے نیں، پر دیکھدے طوفان کون روکدا بھائی۔ طوفان رکیا نہیں فیر، کیونکہ طوفان لگاتار چل رہیا۔ گبھرو نے پائیاں ریڈاں تے بہت ہی ودھیا کبڈی کھڈائی کھیڈدا ہویا۔ اور ایدھر کھیڈ میدان دے وچ ریڈ پے گئی جوبن دی۔ لے بئی جوبنا، ڈبل ٹچ دا اشارہ، پوائنٹ فیر اپنی اکیڈمی اپنی حصے دے وچ جوڑدا ہویا۔ لے بئی طوفان دی اگلی ریڈ، لگاتار دوسری ریڈ پے گئی اے۔
لؤ سامنے طوفان، کون ٹھلے گا، کون روکے گا طوفان نوں؟ انتظار کر رہی اے دنیا وڈے ملاں دا۔ میں بینتی کراں گا جلدی دے نال دونے ٹیماں کھیڈ دے میدان دے وچ آ جان گیاں۔ رب روپی سنگت انتظار کر رہی اے، کیونکہ میں کجھ نہ کجھ بول کے کجھ نہ کجھ اپنی ججمنٹ دکھا کے لے جانا اے، پر جیہڑے آہ درشک ویر آئے آ، ایہناں بناں سواد توں کجھ نہیں کھڑنا۔ میں بینتی کراں گا کبڈی دے کھڈاریاں نوں، تسیں وی کجھ نہ کجھ کھیڈ کے لے جانا، پر انتظار جیہڑا اے اوہ سنگت توں آپاں نہ کروائیے۔ آئیے جلدی دے نال، سامنے دیکھاں گے ایدھرلی سائیڈ لگیا۔
کیا بات ہے، طوفان دی لگاتار تیسری ریڈ ہے بھاجی، تیسری ریڈ لگاتار۔ ہن دیکھدے وی طوفان نوں کون روکدا اے، کیونکہ لگاتار گبھرو ریڈاں پائیاں اے تے اک وی جپھا نہیں لگا۔ ہن دیکھدے آں کہ گوپی کون ٹچ کردا اے۔ لے بئی منڈے نے کرتا اے ٹچ تے، پر طوفان کہندے آ کہ پوری سپیڈ دے نال طوفان آ رہیا، کہندے پنجاب دے وچ طوفان آ چکیا اس وقت تے بالکل طوفان چل رہیا اے، طوفان چل رہیا اے۔ ہن دیکھدے کون روکدا۔ لے بئی کھیڈ میدان دے وچ پئی ہوئی ریڈ اے گبھرو دی، جوبن گبھرو دی، جوبن دی پئی ہوئی ریڈ، لگیا ہویا زور دوناں گبھروآں دا۔ لے بئی جوبن پوائنٹ اپنے حصے دے وچ جوڑدا ہویا، اپنی ٹیم دے حصے وچ جوڑدا ہویا۔
گیا۔ لؤ سامنے ایدھرلی سائیڈ نوجوان کبڈی پاؤن دے لئی تیار بر تیار اے۔ دنیا دی منی تے پرمنی ویب سائٹ majhailtv.com دے ذریعے اج دے دن دا وڈا میلہ دنیا بھر دے وچ لائیو دکھایا جا رہیا اے۔ جتھیدار بھائی امرجیت سنگھ جی، اوہناں دا ستکار اے۔ بگھیلے بھلوان ہوناں دی وڈی ویب سائٹ لگی اے۔ لؤ سامنے دیکھاں گے ایدھرلی سائیڈ لگیا زور بھلیاں بگلا۔ آؤ سامنے ਰਾਜਾ ਉਂਗਲ ਖੜ੍ਹੀ ਕਰ ਗਇਆ। ਆਓ ਕੋਲਡ ਡਰਿੰਕ ਸੋਨੇ ਦੀ ਮੁੰਦਰੀ ਦੇ ਨਾਲ ਅੱਜ ਇਸੇ ਧਰਤੀ ਤੇ ਕੀਤਾ ਜਾਣਾ ਹੈ। ਕੀਤਾ ਕਿਹਨਾਂ ਵੱਲੋਂ ਜਾਣਾ ਹੈ? ਆਓ ਖੜ੍ਹਾ ਭਰਾ ਸਾਡਾ ਮਹਾਂਵੀਰ ਸਰਪੰਚ, ਬੜੀ ਨਿਮਰਤਾ ਵਾਲਾ, ਬੜਾ ਪਿਆਰਾ ਇਨਸਾਨ ਹੈ, ਕਿਉਂਕਿ ਸਨਮਾਨ ਵੀ ਕਰਨਾ ਹੈ ਤੇ ਗਰਾਊਂਡ ਦੇ ਵਿੱਚ ਵੀ ਦਿਖਾਈ ਨਹੀਂ ਦੇ ਰਿਹਾ। ਇਹ ਵੀ ਇੱਕ ਚੰਗੀ ਸੋਚ ਹੁੰਦੀ ਹੈ। ਮੈਂ ਬੇਨਤੀ ਕਰਾਂਗਾ ਕਬੱਡੀ ਦੀਆਂ ਸਿੰਘ ਕਬੱਡੀ ਕਲੱਬ, ਸੁਰ ਸਿੰਘ ਪਲੱਸ ਬੈਂਕੇ ਦੀ ਖੇਡ ਕਲੱਬ, ਬਾਜੂ ਭਲਵਾਨ ਨੂੰ ਮੇਰੀ ਬੇਨਤੀ ਹੈ, ਆਈਏ ਜਲਦੀ ਦੇ ਨਾਲ, ਤੇ ਤਾਬੇ ਭਲਵਾਨ ਨੂੰ ਵੀ ਸਾਡੀ ਬੇਨਤੀ ਹੈ। ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ, ਸੁਰ ਸਿੰਘ ਦੀ ਖੇਡ ਕਲੱਬ ਹੈ। ਆਓ ਸਾਹਮਣੇ ਦੇਖਾਂਗੇ, ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਪੰਚਮ ਪਾਤਸ਼ਾਹੀ ਜੀ ਦੀ ਆ ਕੇ ਚਰਨ ਧਾਰ ਲਈ, ਚਰਨ ਧਾਰ ਗੁਰ ਸੇਵਾ ਦੇ ਬਚਨ ਕਮਾਇਆ ਹੈ ਸਿੱਖ ਸਤਿਗੁਰਾਂ ਦਾ। ਬਿਧੀ ਚੰਦ ਛੀਨਾ, ਮੱਤ ਪ੍ਰਵੀਨਾ, ਗੁਰੂ ਕਾ ਸੀਨਾ ਜੋ ਅਖਵਾਇਆ। ਆਓ ਸਾਹਮਣੇ ਦੇਖਾਂਗੇ, ਇਧਰਲੀ ਸਾਈਡ ਲੱਗਿਆ ਪਿਆ ਜ਼ੋਰ। ਆਓ ਨੰਬਰ ਸਾਹਮਣੇ ਇਧਰਲੀ ਸਾਈਡ ਝਾਤ ਵੱਜਦੀ ਹੈ ਤੇ ਭਿੱਖੀ ਵਿੰਡੀਆ ਅਵਤਾਰ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਇੱਕ ਇੱਕ ਕਬੱਡੀ ਦਾ ਇਸ਼ਾਰਾ ਹੈ ਤੇ ਇਧਰਲੀ ਸਾਈਡ ਆਓ ਜੋਬਨ ਭੰਗੜੇ ਪਾ ਗਿਆ। ਓਏ ਪੈਂਦੇ ਬਿਨਾਂ ਖੇਲਾ ਲਿਖਦਾ ਕੋਕੇ ਜੜ ਜੜ ਕੇ। ਤੂਫਾਨ ਆ ਗਿਆ, ਕਰਨ ਚੱਕ ਲਾ ਮੈਕ।
ਲੈ ਬਈ ਤੂਫਾਨ ਆ ਗਿਆ ਫੇਰ ਤੂਫਾਨ। ਤੂਫਾਨ ਦੀ ਪਈ ਹੋਈ ਰੇਡ। ਹੁਣ ਦੇਖਦੇ ਵੀ ਕੌਣ ਟੱਚ ਕਰਦਾ ਹੈ, ਕੌਣ ਰੋਕਦਾ ਹੈ ਗੱਭਰੂ ਨੂੰ। ਕੋਈ ਗੱਭਰੂ ਦੇ ਲਗਾਤਾਰ ਪਈਆਂ ਹੋਈਆਂ
ਇਧਰਲੀ ਸਾਈਡ ਝਾਤ ਵੱਜਦੀ ਹੈ ਤੇ ਬਘੇਲੇ ਭਲਵਾਨ ਦਾ ਚੰਡਿਆ ਹੋਇਆ ਚੇਲਾ ਖੇਡਿਆ।